ਇਸ ਤਰ੍ਹਾਂ ਲੱਗਦਾ ਜਿਵੇਂ Kujh Khass Baki Hai ਅਜੇ, ਮੇਰੇ ਪੈਰਾਂ ਨੂੰ ਸਫ਼ਰ ਦੀ ਆਸ ਬਾਕੀ ਹੈ ਅਜੇ। ਇਸ ਤਰ੍ਹਾਂ ਲੱਗਦਾ ਜਿਵੇਂ Kujh Khass Baki Hai ਅਜੇ। ਸੋਹਣੀ ਦੀ ਗੱਲ ਜਿਹੜੀ ਮੈਂ ਕਹਿੰਦਾ, ਤੇਰੇ ਦਿੱਤੇ ਜ਼ਖਮ ਸਾਰੇ ਵਕਤ ਸਿਰ ਹੀ ਭਰ ਗਏ, ਤੇਰੇ ਦਿੱਤੇ ਜ਼ਖਮ ਸਾਰੇ ਵਕਤ ਸਿਰ ਹੀ ਭਰ ਗਏ, ਪਰ ਮੇਰੀ ਰੂਹ ਤੇ ਪਈ ਜੋ ਲਾਸ ਬਾਕੀ ਹੈ ਅਜੇ। ਸਭ ਗਿਲੇ ਸ਼ਿਕਵੇ ਜਿਵੇਂ ਹੰਝੂਆਂ ਦੇ ਹੜ੍ਹ ਵਿੱਚ ਵਹਿ ਗਏ, ਸਭ ਗਿਲੇ ਸ਼ਿਕਵੇ ਜਿਵੇਂ ਹੰਝੂਆਂ ਦੇ ਹੜ੍ਹ ਵਿੱਚ ਵਹਿ ਗਏ, ਪਰ ਤੇਰਾ ਲਾਰੇ ਜਿਹਾ ਧਰਵਾਸ ਬਾਕੀ ਹੈ ਅਜੇ। ਮੇਰੇ ਪੈਰਾਂ ਨੂੰ ਸਫ਼ਰ ਦੀ ਆਸ ਬਾਕੀ ਹੈ ਅਜੇ। ਇਸ ਤਰ੍ਹਾਂ ਲੱਗਦਾ ਜਿਵੇਂ Kujh Khass Baki Hai ਅਜੇ। ਤੈਨੂੰ ਹਾਲੇ ਵੀ ਉਡੀਕੀ ਜਾ ਰਿਹਾ ਏ ਆਸਮਾਂ, ਤੈਨੂੰ ਹਾਲੇ ਵੀ ਉਡੀਕੀ ਜਾ ਰਿਹਾ ਏ ਆਸਮਾਂ, ਤਾਰਿਆ ਕਿੰਨਾ ਤੇਰਾ ਪ੍ਰਵਾਸ ਬਾਕੀ ਹੈ ਜੀ। ਸ਼ੇਰ ਸੁਣਿਓ ਜੀ। ਪੈੜ ਖੁਸ਼ਬੋਈ ਦੀ ਦੱਬ ਕੇ ਆ ਵੀ ਜਾ ਦੁੱਖ ਦੇਣਿਆ, ਪੈੜ ਖੁਸ਼ਬੋਈ ਦੀ ਦੱਬ ਕੇ ਆ ਵੀ ਜਾ ਦੁੱਖ ਦੇਣਿਆ, ਬੇਹੇ ਫੁੱਲਾਂ ਵਿੱਚ ਬਥੇਰੀ ਬਾਸ ਬਾਕੀ ਹੈ। ਇਸ ਤਰ੍ਹਾਂ ਲੱਗਦਾ ਜਿਵੇਂ Kujh Khass Baki Hai। ਆ ਸ਼ੇਰ ਪਾਤਰ ਸਾਹਿਬ ਦੇ ਨਾਂ। ਪੈੜ ਖੁਸ਼ਬੋਈ ਦੀ ਦੱਬ ਕੇ ਆ ਵੀ ਜਾ ਦੁੱਖ ਦੇਣਿਆ, ਬੇਹੇ ਫੁੱਲਾਂ ਵਿੱਚ ਬਥੇਰੀ ਬਾਸ ਬਾਕੀ ਹੈ। ਆਖਰੀ ਸ਼ੇਰ ਪਾਤਰ ਸਾਹਿਬ ਦੇ ਨਾਮ। ਜ਼ਿੰਦਗੀ ਰਾਣੀ ਤੇਰੇ ਮਹਿਲਾਂ ਦਾ ਰਾਹ ਲੱਭਦੇ ਹੋਏ, ਜ਼ਿੰਦਗੀ ਰਾਣੀ ਤੇਰੇ ਮਹਿਲਾਂ ਦਾ ਰਾਹ ਲੱਭਦੇ ਹੋਏ, ਤੁਰ ਗਏ ਸਭ ਸ਼ਹਿਨਸ਼ਾਹ, ਇਹ ਦਾਸ ਬਾਕੀ ਹੈ ਜੀ। ਤੁਰ ਗਏ ਸਭ ਸ਼ਹਿਨਸ਼ਾਹ, ਇਹ ਦਾਸ ਬਾਕੀ ਹੈ ਜੀ। ਮੇਰੇ ਪੈਰਾਂ ਨੂੰ ਸਫ਼ਰ ਦੀ ਆਸ ਬਾਕੀ ਹੈ ਜੇ। ਇਸ ਤਰ੍ਹਾਂ ਲੱਗਦਾ ਜਿਵੇਂ Kujh Khass Baki Hai। ਮਿਹਰਬਾਨੀ।